ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਚੜਦਾ ਪੰਜਾਬ ਗਰੁੱਪ ਅੰਮ੍ਰਿਤਸਰ ਸਾਹਿਬ, ਠੀਕ ਹੈ ਜੀ, ਇਸਲਾਮਾਬਾਦ। ਲੱਕੀ ਉਸਤਾਦ ਜੀ ਹੁਣੀ, ਬਾਵੇ ਉਸਤਾਦ ਜੀ ਹੁਣੀ, ਬਿੱਲੇ ਵੀਰ ਜੀ ਮੋਹਣੀ ਪਾਰਕ ਵਾਲੇ, ਜਿਨ੍ਹਾਂ ਨੇ ਅਸੂ ਦੇ ਵਿੱਚ ਸ਼ੀਲਡ ਉਡਾਈ ਸੀ, ਉਹ ਅੱਜ ਇਨਾਮ ਵੰਡ ਸਮਾਰੋਹ ਆ, ਉੱਥੇ ਆਪਾਂ ਪਹੁੰਚੇ ਹਾਂ ਜੀ। ਠੀਕ ਹੈ ਜੀ, ਆਪਾਂ ਨੂੰ ਉਸਤਾਦ ਜੀ ਹੁਣਾਂ ਦਾ ਫੋਨ ਆਇਆ ਤੇ ਮੈਸੇਜ ਲੱਗਾ ਸੀ ਤੇ ਉਹਨਾਂ ਦੇ ਕੋਲ ਆਪਾਂ ਪਹੁੰਚੇ ਹਾਂ ਜੀ। ਤੇ ਅੱਜ ਫਸਟ, ਸੈਕਿੰਡ, ਥਰਡ, ਫੋਰਥ ਤੇ ਫਿਫਥ, ਪੰਜ ਇਨਾਮ ਤੇ ਦੋ ਬਹਾਦਰ ਕਬੂਤਰ ਹੋਏ ਆ, ਇਕੱਠੇ ਹੀ ਬੈਠੇ ਸੀ ਦੋ ਜਣੇ ਵੀਰਾਂ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਇੱਕ ਡਬਲ ਮੋਹਰ ਤੇ ਇੱਕ ਬੱਚੇ ਦਾ ਨਾਮ, ਜਿਹੜੇ ਜਿਹੜੇ ਨਾਮ ਨੇ ਉਹ ਸਾਰੇ ਤੁਹਾਡੇ ਤੱਕ ਲੈ ਕੇ ਆਵਾਂਗੇ। ਜਿਹੜੇ ਵੀਰਾਂ ਦੇ ਨਾਮ ਆਏ ਨੇ, ਆਪਣੇ ਚੈਨਲ ਤੇ ਜੁੜੇ ਰਹੋ। ਜਿਹੜੇ ਵੀਰ ਆਪਣੇ ਨਵੇਂ ਨੇ, ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਆਓ ਲੈ ਚੱਲਦੇ ਹਾਂ ਗਾੜੀ। ਆ ਲੋ ਜੀ, ਪਹਿਲਾ ਇਨਾਮ ਚੜਦਾ ਪੰਜਾਬ ਗਰੁੱਪ ਅੰਮ੍ਰਿਤਸਰ ਅੱਸੂ ਟੂਰਨਾਮੈਂਟ ਦੋ ਹਜ਼ਾਰ ਪੱਚੀ। ਆ ਲੋ ਜੀ, ਫਸਟ ਇਨਾਮ ਜੋ ਦਿੱਤਾ ਜਾਣਾ ਜੀ, ਆ ਸੈਕਿੰਡ ਜੀ, ਆ ਥਰਡ ਜੀ, ਇਸ ਤੋਂ ਬਾਅਦ ਇਹ ਚੌਥਾ ਇਨਾਮ, ਫੋਰਥ ਇਨਾਮ, ਠੀਕ ਹੈ ਜੀ, ਚੌਥਾ ਤੇ ਇਹ ਪੰਜਵਾਂ ਇਨਾਮ। ਬਹਾਦਰ ਬੱਚੇ ਦਾ ਨਾਮ, ਬਹਾਦਰ ਕਬੂਤਰ ਵਾਲੇ ਦੋ ਵੀਰਾਂ ਦੇ ਆਏ ਨੇ ਬਹਾਦਰ ਕਬੂਤਰ ਦੇ, ਇਹ ਦੋਵੇਂ ਸ਼ੀਲਡਾਂ ਉਹ ਵੀਰਾਂ ਨੂੰ ਦਿੱਤੀਆਂ ਜਾਣੀਆਂ ਨੇ। ਤੇ ਬਾਕੀ ਇਹ ਸਾਰੇ ਵਿਸ਼ੇਸ਼ ਸਨਮਾਨ ਨੇ। ਚੜਦਾ ਪੰਜਾਬ ਗਰੁੱਪ ਅੰਮ੍ਰਿਤਸਰ ਵਿਸ਼ੇਸ਼ ਸਨਮਾਨ, ਠੀਕ ਹੈ ਜੀ, ਜਿਨ੍ਹਾਂ ਜਿਨ੍ਹਾਂ ਦੇ ਕੀਤੇ ਜਾਣੇ ਨੇ ਉਹ ਵੀ ਤੁਹਾਨੂੰ ਦੱਸਾਂਗੇ। ਆ ਲੋ ਜੀ, ਆਪਣੇ ਬਿੱਲੇ ਵੀਰ ਜੀ, ਖਲੀਫਾ ਸਾਹਿਬ ਮੋਹਣੀ ਪਾਰਕ ਵਾਲੇ, ਸਤਿ ਸ਼੍ਰੀ ਅਕਾਲ ਬਿੱਲੇ ਵੀਰ ਜੀ। ਇੱਧਰ ਕਾਲੇ ਉਸਤਾਦ ਜੀ ਵੈਲਡਿੰਗ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ। ਇੱਧਰ ਸ਼ਿੰਦਰ ਉਸਤਾਦ ਜੀ ਹੁਣੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ। ਇੱਧਰ ਆਪਣੇ ਸੀਨੀਅਰ ਉਸਤਾਦ ਜੀ ਰਾਜੂ ਉਸਤਾਦ ਜੀ ਕੁਲਫੀ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ। ਇੱਧਰ ਆਪਣੇ ਚੇਅਰਮੈਨ ਸਾਹਿਬ ਸ਼ਰਨਜੀਤ ਸਿੰਘ ਜੀ ਗੋਗੀ, ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ। ਇੱਧਰ ਆਪਣੇ ਬਾਵੇ ਉਸਤਾਦ ਜੀ ਹੁਣੀ ਇਸਲਾਮਾਬਾਦ ਤੋਂ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ। ਇੱਧਰ ਆਪਣੇ ਲੱਕੀ ਉਸਤਾਦ ਜੀ ਗੁਰੂ ਨਾਨਕਪੁਰੇ ਤੋਂ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਰੱਖੇ ਮਹਾਰਾਜ।
ਆ ਲੋ ਜੀ, ਚੜਦਾ ਪੰਜਾਬ ਗਰੁੱਪ ਅੰਮ੍ਰਿਤਸਰ ਸਾਹਿਬ, ਨਵਾਂ ਨਾਂ ਰੱਖਿਆ ਜੀ ਉਸਤਾਦ ਜੀ ਹੁਣਾਂ ਨੇ। ਪਹਿਲੇ ਵੀ ਸ਼ੀਲਡਾਂ ਉਡਾਈਆਂ ਵਾ ਉਸਤਾਦ ਜੀ ਹੁਣਾਂ ਨੇ ਤੇ ਕੋਈ ਰਫੜ ਨਹੀਂ ਪਿਆ ਤੇ ਹੁਣ ਵੀ ਨਹੀਂ ਕੋਈ ਪਿਆ ਨਾ ਉਸਤਾਦ ਜੀ?
ਨਹੀਂ ਨਹੀਂ, ਕਦੀ ਰਫੜ ਤੋਂ ਬਗੈਰ ਹੀ ਉੱਡਦੀਆਂ ਆਪਣੀਆਂ ਚਲੋ ਮਹਾਰਾਜ ਵੱਲੋਂ ਕਿਰਪਾ, ਬਾਬੇ ਦੀਪ ਸਿੰਘ ਵੱਲੋਂ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਜੀ।
ਬਿਲਕੁਲ ਬਿਲਕੁਲ। ਉਸਤਾਦ ਜੀ, ਕਿੰਨੇ ਛੱਤਾਂ ਸੀ ਜੀ ਇਹਦੇ ਵਿੱਚ?
ਇਹ 'ਚ ਪੰਜੀ ਛੱਤਾਂ ਜੀ।
ਆ ਠੀਕ ਹੈ ਜੀ, ਤੇ ਪੰਜੀ ਛੱਤਾਂ ਚੋਂ ਪੰਜ ਇਨਾਮ ਦਿੱਤੇ ਜਾਣਗੇ ਅੱਜ।
ਹਾਂਜੀ। ਤੇ ਪਹਿਲਿਆਂ ਨੂੰ ਪੰਜਾਂ ਨੂੰ, ਉਸ ਤੋਂ ਬਾਅਦ ਬਹਾਦਰ ਕਬੂਤਰ ਦਾ, ਬਹਾਦਰ ਬੱਚੇ ਦਾ, ਡਬਲ ਮੋਰ ਦਾ।
ਹਾਂਜੀ, ਡਬਲ ਮੋਹਰ ਦਾ, ਬਿਲਕੁਲ।
ਹਾਂਜੀ ਹਾਂਜੀ।
ਡਬਲ ਮੋਹਰ ਦੇ ਬਹਾਦਰ ਕਬੂਤਰ ਦੋ ਜਣਿਆਂ ਦੇ ਆਏ ਜੇ ਤੇ ਦੋਵਾਂ ਨੂੰ ਇਨਾਮ ਦੇਣੇ ਜੀ, ਤੇ ਦੋ ਹੀ ਸ਼ੀਲਡਾਂ।
ਤਾਂ ਬਹਾਦਰ ਕਬੂਤਰ ਦੋ ਜਣਿਆਂ ਦਾ, ਉਹਨਾਂ ਦੇ ਚਾਰ ਵੱਜ ਕੇ ਤਰਵੰਜਾ ਮਿੰਟ ਤੇ ਬੈਠੇ ਦੋਵਾਂ ਦੇ।
ਇਹ ਦੇਖ ਲਓ ਕਿੱਡੀ ਵਧੀਆ ਗੱਲ ਹੈ ਵੀ ਦੋ ਸ਼ੀਲਡਾਂ ਦੇਣੀਆਂ ਜੀ, ਠੀਕ ਹੈ ਜੀ, ਵੀ ਜਿੰਨਾ ਜਿੰਨਾ ਦੇ ਵੀ ਨਾਮ ਆਏ ਵੀਰਾਂ ਦੇ ਉਹਨਾਂ ਦੇ ਦੱਸਾਂਗੇ। ਤੇ ਐਂਟਰੀ ਕਿੰਨੀ ਸੀ ਉਸਤਾਦ ਜੀ ਆਪਣੀ ਏਰ 'ਚ ਜੀ?
ਐਂਟਰੀ ਹਜ਼ਾਰ ਰੁਪਈਆ।
ਇੱਕ ਹਜ਼ਾਰ ਰੁਪਈਆ ਐਂਟਰੀ ਸੀ ਤੇ ਇੱਕ ਹਜ਼ਾਰ ਐਂਟਰੀ ਚੋਂ ਪੰਜੀ ਕੁ ਹਜ਼ਾਰ ਰੁਪਈਆ ਇਕੱਠਾ ਹੋਇਆ ਜੀ ਇੱਕ ਹਜ਼ਾਰ ਐਂਟਰੀ ਦੇ ਹਿਸਾਬ ਨਾਲ।
ਹਾਂਜੀ,
ਤੇ ਜਿਹੜੇ ਨਾਮ ਦੇਣੇ ਨੇ ਉਹ ਵੀ ਤੁਹਾਨੂੰ ਦੱਸਾਂਗੇ, ਫਸਟ, ਸੈਕਿੰਡ, ਥਰਡ, ਜਿੰਨੇ ਜਿੰਨੇ ਨਾਮ ਦੇਣੇ ਨੇ ਤੇ ਨਾਲ ਜਿਹੜੀਆਂ ਸ਼ੀਲਡਾਂ ਵਾ ਉਹ ਤੁਹਾਨੂੰ ਦਿਖਾਈ ਦਿੱਤੀਆਂ।
ਆਪਾਂ ਨੂੰ ਉਹਨੂੰ ਸਪਾਂਸਰ ਵੀ ਕੀਤੇ ਕਈਆਂ ਨੇ ਨਾਮ ਵੱਖਰੇ, ਉਹ ਅਸੀਂ ਵੱਖਰੇ ਦੇਣੇ, ਜਿਸ ਤਰ੍ਹਾਂ ਵੀ ਬੱਚੇ ਦਾ ਨਾਮ ਗਿਆਰਾਂ ਸੌ ਨਾਲ ਚਾਂਦੀ ਦੀਆਂ ਝਾਂਜਰਾਂ, ਉਹ ਆਪਾਂ ਨੂੰ ਵੱਖਰਾ ਦਿੱਤਾ ਨਾਮ ਕਿਸੇ ਨੇ।
ਠੀਕ ਹੈ ਜੀ, ਉਹ ਵੈਰੀ ਗੁੱਡ। ਉਹ ਵੀ ਆਪਾਂ ਨਾਲ ਦੱਸਾਂਗੇ ਜੀ ਸਾਰਾ ਬੋਲ ਕੇ,
ਹਾਂਜੀ, ਇੱਕੀ ਸੌ ਰੁਪਈਆ ਆਪਣੇ ਇੱਥੇ ਮੁੰਡਾ ਪ੍ਰੀਤ ਤੇ ਅਜੇ ਦੁਬਈ ਵਾਲਾ, ਇੱਕੀ ਸੌ ਰੁਪਈਆ ਬਹਾਦਰ ਕਬੂਤਰ ਦਾ, ਉਹ ਨਾਮਾਂ ਤੋਂ ਵੱਖਰਾ ਦਿੱਤਾ ਉਹਨਾਂ ਨੇ।
ਉਹ ਨਾਮਾਂ ਤੋਂ ਵੱਖਰਾ ਲਹਿਦਾ।
ਹਾਂ, ਤੇ ਕਾਲੇ ਉਸਤਾਦ ਵੈਲਡਿੰਗ ਘਰਾਂ ਨੇ ਅਨਾਉਂਸ ਕੀਤਾ ਸੀ ਇੱਕ ਨਾਮ ਤੇ ਉੱਪਰ ਕੋਈ ਜਿੱਤ ਨਹੀਂ ਸਕਿਆ। ਪੰਜ ਵਜੇ ਤੋਂ ਬਾਅਦ ਜਿਹਦਾ ਬਹੂਗਾ, ਚਾਰ ਤਰਵੰਜਾ ਤੇ ਬੈਠਾ ਵਾ, ਤੇ ਉਹਨਾਂ ਵੀ ਆਪਣੀ ਵੱਲੋਂ ਪੂਰਾ ਜ਼ੋਰ ਲਾਇਆ ਵੀ ਕੋਈ ਜਿੱਤੇ ਨਾ, ਪਰ ਕਿਸੇ ਦਾ ਬੈਠਾ ਨਹੀਂ ਪੰਜ ਵਜੇ ਤੋਂ ਬਾਅਦ ਉਧਰ।
ਓਕੇ, ਚਲੋ ਕੋਈ ਗੱਲ ਨਹੀਂ ਜੀ, ਬਿਲਕੁਲ ਬਿਲਕੁਲ। ਪਰ ਨਾਮ ਤੇ ਅਨਾਉਂਸ ਕੀਤੇ ਆਈ ਆ ਨਾ ਉਸਤਾਦ ਜੀ, ਉਹ ਨਹੀਂ ਕੋਈ ਪਹੁੰਚਿਆ ਉੱਥੋਂ ਤੱਕ ਤੇ ਉਹ ਵੱਖਰੀ ਗੱਲ ਹੈ ਜੀ।
ਹਾਂ, ਨਾਮ ਉਹਨਾਂ ਦੇਣਾ ਸੀ ਜੀ, ਉਹਨਾਂ ਅਨਾਉਂਸ ਕੀਤਾ ਹੈ। ਹਾਂ ਹਾਂ, ਚੱਲਦੀ ਸ਼ੀਲਡ 'ਚ ਉਹਨਾਂ ਅਨਾਉਂਸ ਕੀਤਾ ਹੈ ਨਾਮ ਉਹਨਾਂ ਨੇ ਆਪਣੇ ਵੱਲੋਂ।
ਬਿਲਕੁਲ ਬਿਲਕੁਲ ਜੀ ਬਿਲਕੁਲ, ਚੱਲਦੀ ਸ਼ੀਲਡ ਦੇ ਵਿੱਚ
ਹਾਂਜੀ ਹਾਂਜੀ, ਦੋ ਹਜ਼ਾਰ ਦਾ ਉਹਨਾਂ ਨਾਮ ਅਨਾਉਂਸ ਕੀਤਾ ਵੀ ਜਿਹਦਾ ਪੰਜ ਵਜੇ ਤੋਂ ਬਾਅਦ ਬਹੇਗਾ ਜੀ ਉਹਨੂੰ ਮਿਲੇਗਾ ਜੀ।
ਆ। ਠੀਕ ਹੋ ਗਿਆ ਜੀ।
ਕਾਲੇ ਉਸਤਾਦ ਜੀ ਵੈਲਡਿੰਗ ਵਾਲੇ
ਚਲੋ ਇਦਾਂ ਹੀ ਸਾਰੇ ਸਪਾਂਸਰ ਕਰਦੇ ਰਹਿਣ, ਮਹਾਰਾਜ ਚੜ੍ਹਦੀ ਕਲਾ ਰੱਖੇ ਜੀ ਸਾਰੇ ਉਸਤਾਦ ਸਾਹਿਬਾਨਾਂ ਦੀ। ਲੋ ਜੀ, ਕਰਦੇ ਹਾਂ ਰਸਮ ਸ਼ੁਰੂ, ਇਨਾਮ ਵੰਡ ਸਮਾਰੋਹ। ਹਾਂਜੀ ਉਸਤਾਦ ਜੀ, ਕਰੀਏ ਅਨਾਉਂਸ ਜੀ ਆਪਾਂ ਜੀ। ਆ ਮਾਨ ਸਨਮਾਨ ਕਰਨ ਲੱਗੇ ਨੇ ਆਪਣੇ ਚੇਅਰਮੈਨ ਸਾਹਿਬ ਜੀ ਦਾ, ਸ਼ਰਨਜੀਤ ਸਿੰਘ ਜੀ ਗੋਗੀ ਚੇਅਰਮੈਨ ਸਾਹਿਬ।
ਚੇਅਰਮੈਨ ਸਾਹਿਬ ਦਾ।
ਹਾਂਜੀ ਲੱਕੀ ਉਸਤਾਦ ਜੀ।
ਹਾਂਜੀ, ਇਹ ਨਾਮ ਆਪਣੇ ਰਾਜੂ ਭਾਜੀ ਕੁਲਫੀਆਂ ਵਾਲਾ ਦਾ ਮਾਨ ਸਨਮਾਨ।
ਆ ਲੋ ਜੀ, ਰਾਜੂ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਇਹ ਆਪਣਾ ਨਾਮ ਹੈਗਾ ਜੀ ਮਾਨ ਸਨਮਾਨ ਕਾਲੇ ਭਾਈ, ਇਹ ਆਪਣੇ ਦੋ ਹਜ਼ਾਰ ਦਾ ਅਨਾਉਂਸ ਕੀਤਾ ਵੀ ਜਿਹਦਾ ਬਹਾਦਰ ਕਬੂਤਰ ਪੈਗਾ ਅਸੀਂ ਉਹਨਾਂ ਆਪਣੇ ਵੱਲੋਂ ਉਹਨਾਂ ਦਾ ਮਾਨ ਸਨਮਾਨ ਕਰਨਾ, ਕਾਲੇ ਭਾਜੀ ਵੈਲਡਿੰਗ ਵਾਲੇ।
ਆ ਲੋ ਜੀ, ਕਾਲੇ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਪੰਜ ਵਜੇ ਤੋਂ ਬਾਅਦ ਕਬੂਤਰ ਦੇ ਇਹਨਾਂ ਨੇ ਨਾਮ ਦਿੱਤਾ ਸੀ ਜੀ, ਪੰਜ ਵਜੇ ਤੋਂ ਬਾਅਦ।
ਕੋਈ ਗੱਲ ਨਹੀਂ, ਜੇਠ 'ਚ ਲੈ ਲਾਂਗੇ, ਕੋਈ ਗੱਲ ਨਹੀਂ, ਜੇਠ 'ਚ ਫੇਰ ਅਨਾਉਂਸ ਕਰਾ ਲਾਂਗੇ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਆ ਨਿੱਕੇ ਭਾਜੀ ਗਵਾਲ ਮੰਡੀ ਤੋਂ,
ਆ ਲੋ ਜੀ, ਨਿੱਕੇ ਉਸਤਾਦ ਜੀ ਗਵਾਲ ਮੰਡੀ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਇਹ ਸਪੈਸ਼ਲ ਮਾਨ ਸਨਮਾਨ ਉਹਨਾਂ ਨੇ ਆਪਾਂ ਨੂੰ ਬੱਚੇ ਦਾ ਨਾਮ ਤੇ ਨਾਲ ਚਾਂਦੀ ਦੀਆਂ ਝਾਂਜਰਾਂ, ਉਹਨਾਂ ਨੇ ਗਿਆਰਾਂ ਸੌ ਰੁਪਈਆ ਤੇ ਚਾਂਦੀ ਦੀਆਂ ਝਾਂਜਰਾਂ ਅਨਾਉਂਸ ਕੀਤੀਆਂ ਆਪਣੇ ਸੁਭਾਸ਼ ਜੀ ਡਾਇਮੰਡ ਉਸਤਾਦ ਜੀ ਦੇ ਖਲੀਫੇ 'ਚ, ਬਾਬਾ ਸ਼ੰਨੂ ਜੀ ਉਸਤਾਦ ਜੀ ਦੀ ਪਾਰਟੀ ਦੇ ਵਿੱਚੋਂ। ਸੁਭਾਸ਼ ਜੀ ਆਉਣ ਤੇ ਆਪਣਾ ਮਾਨ ਸਨਮਾਨ ਲੈਣ ਜੀ।
ਆ ਲੋ ਜੀ, ਸ਼ਬਾਜ਼ ਜੀ ਹੋਣਾਂ ਨੇ ਝਾਂਜਰਾਂ ਅਨਾਉਂਸ ਕੀਤੀਆਂ ਜੇ।
ਆ ਦਿਓ ਜੀ ਉਸਤਾਦ ਜੀ,
ਠੀਕ ਹੈ ਜੀ,
ਹੈਂ ਆਪਣਾ
ਸ਼ਬਾਜ਼ ਜੀ ਹੋਣਾਂ ਨੇ ਝਾਂਜਰਾਂ ਅਨਾਉਂਸ ਕੀਤੀਆਂ ਜੇ ਤੇ ਜਿਹੜੀਆਂ ਚਾਂਦੀ ਦੀਆਂ ਝਾਂਜਰਾਂ,
ਚਾਂਦੀ ਦੀਆਂ ਤੇ ਗਿਆਰਾਂ ਗਿਆਰਾਂ ਸੌ ਰੁਪਈਆ ਬੱਚੇ ਦਾ ਨਾਮ ਨਾਲ ਗਿਆਰਾਂ ਸੌ ਰੁਪਈਆ।
ਬੱਚੇ ਨੂੰ।
ਠੀਕ ਹੈ ਜੀ, ਉਹ ਵੀ ਜਦੋਂ ਦਵਾਂਗੇ ਉਹ ਤੁਹਾਨੂੰ ਵਿਖਾਵਾਂਗੇ ਕਿਹੜੀਆਂ ਝਾਂਜਰਾਂ ਵਾ, ਤੇ ਜੇ ਕਿਸੇ ਨੇ ਬਣਵਾਉਣੀਆਂ ਵਾ ਤੇ ਉਹ ਵੀ ਸੰਪਰਕ ਕਰ ਸਕਦਾ ਜੀ। ਠੀਕ ਹੈ ਜੀ।
ਚਲੋ ਆ ਫੜਾਓ ਸੁਭਾਸ਼ ਜੀ, ਫੋਟੋ ਖਿੱਚੋ।
ਲੋ ਜੀ, ਇੱਧਰ ਵੇਖੋ ਬਿੱਲੇ ਭਾਈ।
ਮਾਨ ਸਨਮਾਨ ਹੈਗਾ ਜੀ ਆਪਣੇ ਉਹਨਾਂ ਦੇ ਜਿਨ੍ਹਾਂ ਨੇ ਬਹਾਦਰ ਕਬੂਤਰ ਦਾ ਨਾਮ ਅਨਾਉਂਸ ਕੀਤਾ, ਇੱਕੀ ਸੌ ਰੁਪਈਆ ਪ੍ਰੀਤ ਤੇ ਅਜੇ ਡਬਈ ਵਾਲਿਆਂ ਨੇ। ਤੇ ਉਹ ਆਉਣ ਤੇ ਆਪਣਾ ਮਾਨ ਸਨਮਾਨ ਲੈਣ, ਪ੍ਰੀਤ ਤੇ ਅਜੇ ਡਬਈ ਵਾਲਾ।
ਲੋ ਜੀ, ਲੋ ਜੀ, ਪ੍ਰੀਤ ਵੀਰ ਤੇ ਅਜੇ ਵੀਰ ਡਬਈ ਵਾਲਾ, ਇਹ ਆਪਣਾ ਅਜੇ ਵੀਰ ਡਬਈ ਵਾਲਾ, ਠੀਕ ਹੈ ਜੀ।
ਆ ਜਾਓ।
ਆ ਲੋ ਜੀ,
ਦੋਵਾਂ ਨੂੰ ਦਿਓ
ਆ ਜਾਓ ਅਜੇ ਜੀ, ਆਓ ਆਓ।
ਆ ਲਿਓ, ਆ ਫੜੋ ਬਾਬੇ ਆ ਫੜ।
ਇਹਨਾਂ ਇਹਨਾਂ ਦੋਵਾਂ ਮੁੰਡਿਆਂ ਨੇ ਬਹਾਦਰ ਕਬੂਤਰ ਦਾ ਦਿੱਤਾ ਉਸਤਾਦ ਜੀ ਨਾਮ,
ਇਹਨਾਂ ਦੋਵਾਂ ਨੇ ਬਹਾਦਰ ਕਬੂਤਰ ਦਾ ਨਾਮ ਦਿੱਤਾ ਮੁੰਡਿਆਂ ਨੇ।
ਆ ਲੋ ਜੀ, ਬਹਾਦਰ ਕਬੂਤਰ ਦਾ ਇਨਾਮ ਦਿੱਤਾ ਜੇ ਤੇ
ਆ ਲੈ,
ਪ੍ਰੀਤ ਤੇ ਅਜੇ ਡਬਈ।
ਪ੍ਰੀਤ ਤੇ ਅਜੇ ਡਬਈ।
ਪ੍ਰੀਤ ਵੀਰ ਤੇ ਅਜੇ ਵੀਰ ਡਬਈ ਵਾਲੇ, ਠੀਕ ਹੈ ਜੀ।
ਇਹ ਆਪਣੇ ਚੜ੍ਹਦੇ ਪੰਜਾਬ ਗਰੁੱਪ ਵੱਲੋਂ ਜਿਹੜਾ ਆਪਣਾ ਟੂਰਨਾਮੈਂਟ ਦੇ ਵਿੱਚ ਪੰਜਵਾਂ ਨਾਮ, ਪੰਜ ਨਾਮ ਰੱਖੇ ਸੀ, ਪੰਜਵਾਂ ਨਾਮ ਜਿਨ੍ਹਾਂ ਦਾ ਆਇਆ ਵਾ ਆਪਣੇ ਸਾਜਨ ਵੀਰ ਇਸਲਾਮਾਬਾਦ ਤੋਂ,
ਲੋ ਜੀ, ਸਾਜਨ ਵੀਰ ਜੀ ਹੁਣੀ ਆ ਕੇ ਆਪਣਾ ਇਨਾਮ ਹਾਸਲ ਕਰਨ ਜੀ, ਪੰਜਵਾਂ ਸਥਾਨ।
ਆ ਜਾਓ ਭਾਜੀ, ਆ ਜਾਓ।
ਹਾਂਜੀ ਉਸਤਾਦ ਜੀ, ਨਾਲ ਨਗਦ ਰਾਸ਼ੀ ਕਿੰਨੀ ਨਾਲ ਪੰਜਵੇਂ ਨਾਮ ਨੂੰ?
ਹਜ਼ਾਰ ਰੁਪਈਆ।
ਹਜ਼ਾਰ ਰੁਪਈਆ ਨਾਲ ਨਗਦ ਰਾਸ਼ੀ, ਠੀਕ ਹੈ ਜੀ।
ਆ ਲਓ।
ਆ ਲਓ ਜੀ, ਸਾਜਨ ਵੀਰ ਜੀ ਹੁਣਾਂ ਦਾ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਜਨ ਵੀਰ ਨੂੰ।
ਹਾਂ,
ਪਾਰਟੀ ਰਾਹੁਲ ਉਸਤਾਦ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਹਾਂਜੀ ਲੱਕੀ ਉਸਤਾਦ ਜੀ, ਚੌਥਾ ਨਾਮ।
ਚੌਥਾ ਚੌਥਾ ਨਾਮ ਆਪਣਾ ਸੋਨੂ ਮਿਸਤਰੀ।
ਮਿਸਤਰੀ ਦਾ ਕਿਹਦਾ ਵਾ?
ਚੌਥਾ ਨਾਮ ਆਪਣੇ,
ਲੋ ਜੀ, ਚੌਥਾ ਨਾਮ ਸੋਨੂੰ ਮਿਸਤਰੀ ਭਾਈ ਹੁਣਾਂ ਦਾ ਜੇ, ਤੇ ਉਹ ਕੋਈ ਕੰਮ ਕਰਕੇ ਚਲ ਗਏ ਨੇ, ਹੁਣੇ ਆ ਜਾਂਦੇ ਨੇ, ਵੀਡੀਓ ਲਾ ਦਾਂਗੇ ਉਹਨਾਂ ਦੀ, ਠੀਕ ਹੈ ਜੀ।
ਹਾਂ, ਨਹੀਂ ਨਾ ਆਇਆ ਕੋਈ ਵੀ ਉਹਨਾਂ ਦਾ।
ਤੇ ਉਹਨਾਂ ਦਾ ਨਗਦ ਰਾਸ਼ੀ ਹਜ਼ਾਰ ਰੁਪਈਆ ਉਹਨਾਂ ਦਾ ਵੀ ਨਾਲ ਜੀ,
ਉਹਨਾਂ ਦਾ ਵੀ ਹਜ਼ਾਰ ਰੁਪਈਆ ਤੇ ਨਾਲ ਕੱਪ ਆ,
ਨਾਲ ਹਜ਼ਾਰ ਰੁਪਇਆ ਦੇ ਨਾਲ ਇਹੀ ਕੱਪ ਕੱਪ ਦਿਖਾ ਦਿੰਦੇ ਆ ਜੀ, ਇਹ ਕੱਪ ਜੇ, ਠੀਕ ਹੈ ਜੀ, ਫੋਰਥ ਨਾਮ, ਠੀਕ ਹੋ ਗਿਆ ਜੀ।
ਆ ਕੱਪ।
ਹਾਂਜੀ ਉਸਤਾਦ ਜੀ, ਹੁਣ ਕਰੋ ਬਹਾਦਰ ਬੱਚੇ ਦਾ ਨਾਮ ਅਨਾਉਂਸ।
ਉਹ ਵੱਖਰਾ ਕਰ ਲਓ, ਜੇਬ ਚ ਪਾ ਲਓ, ਪਹੁੰਚਾ ਦਾਂਗੇ।
ਹਾਂ,
ਲੋ ਜੀ, ਹਿੱਟ ਬੱਚੇ ਦਾ ਨਾਮ।
ਸਾਜਨ ਸਾਜਨ ਵੀਰ ਆਪਣਾ ਇਸਲਾਮਾਬਾਦ ਤੋਂ।
ਲੋ ਜੀ, ਬਹਾਦਰ ਬੱਚਾ
ਇਹਨਾਂ ਦਾ ਨਾਮ ਹੈਗਾ ਜੀ ਚਾਂਦੀ ਦੀਆਂ ਝਾਂਜਰਾਂ ਤੇ ਗਿਆਰਾਂ ਸੌ ਰੁਪਈਆ।
ਤੇ ਨਾਲ ਸ਼ੀਲਡ।
ਹਾਂਜੀ, ਨਾਲ ਸ਼ੀਲਡ ਹੈ। ਇਹ ਆਪਣੇ ਸੁਭਾਸ਼ ਜੀ ਨੇ ਕਹਾ ਸਪਾਂਸਰ ਕੀਤਾ ਸੀ ਆਪਾਂ ਨੂੰ। ਆ ਜਾਓ ਜੀ ਸੁਭਾਸ਼ ਜੀ।
ਆ ਲੋ ਜੀ ਸ਼ਬਾਜ਼ ਜੀ,
ਆ ਉਹਨਾਂ ਦੋਨੇ ਦੋਨੇ
ਆਓ ਜੀ ਸਾਜਨ ਜੀ, ਆਓ।
ਆ ਜਾਓ ਸੁਭਾਸ਼ ਜੀ,
ਆ ਮਿਸਤਰੀ, ਤੇਰਾ ਵੀ ਨਾਮ ਹੈ, ਤੂੰ ਕਿੱਧਰ ਗਿਆ ਵਾ ਯਾਰ?
ਇੱਥੇ ਇੱਥੇ ਆ ਜਾਓ।
ਬਾਜਾਂ ਮਾਰਨ ਦੇ।
ਆ ਲੋ ਜੀ, ਹਾਂਜੀ, ਆ ਜੋ ਸ਼ਬਾਜ਼ ਜੀ ਹੋਣਾ ਨੇ ਚਾਂਦੀ ਦੀਆਂ ਝਾਂਜਰਾਂ।
ਆ ਖਲੋ ਜਾ। ਆਓ, ਉਹਨੂੰ ਬੁਲਾਇਆ ਵਾ। ਓਏ ਆਓ ਸੁਭਾਸ਼ ਜੀ,
ਆ ਲੋ ਜੀ, ਆ ਕੱਢੋ ਜੀ ਝਾਂਜਰਾਂ ਚਾਂਦੀ ਦੀਆਂ।
ਕੱਢੋ ਚਾਂਦੀ ਦੀਆਂ ਝਾਂਜਰਾਂ ਵੀ।
ਲੋ ਜੀ,
ਕੋਈ ਨਹੀਂ ਵਿੱਚ
ਵਿਖਾਉਣੀ ਆ।
ਵਿਖਾਓ ਜੀ, ਵਿਖਾਓ।
ਭਾਜੀ ਕਹਿੰਦੇ ਵਹਾਣੀਆਂ ਜੀ।
ਇਹ ਚਾਂਦੀ ਦੀਆਂ ਝਾਂਜਰਾਂ ਜੋ ਕਿ ਅਨਾਉਂਸ ਕੀਤੀਆਂ ਸੀ, ਠੀਕ ਹੈ ਜੀ, ਬੱਚੇ ਵਾਸਤੇ।
ਬੱਚੇ ਵਾਸਤੇ ਸੁਭਾਸ਼ ਜੀ।
ਨਾਲ ਗਿਆਰਾਂ ਸੌ ਰੁਪਈਆ ਸੁਭਾਸ਼ ਜੀ ਨੇ ਦਿੱਤਾ ਜੀ।
ਠੀਕ ਹੈ ਜੀ, ਇਹ ਝਾਂਜਰਾਂ ਜੀ। ਠੀਕ ਹੋ ਗਿਆ ਜੀ। ਲੋ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਲਓ ਜੀ, ਲਓ ਜੀ, ਮੁਬਾਰਕਾਂ ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਹਾਂਜੀ ਉਸਤਾਦ ਜੀ, ਬਹਾਦਰ ਕਬੂਤਰ
ਬਹਾਦਰ ਕਬੂਤਰ ਦਾ ਇਸ ਤਰ੍ਹਾਂ ਜੀ, ਆਪਣੇ ਕਬੂਤਰ ਬਹਾਦਰ ਦਾ ਨਾਮ ਹੀ ਇੱਕੀ ਸੌ ਰੁਪਈਆ ਤੇ ਨਾਲ ਸ਼ੀਲਡ।
ਆ। ਠੀਕ ਹੈ ਜੀ,
ਤੇ ਇਹ ਆ ਗਿਆ ਦੋ ਜਣੇ ਵੀਰਾਂ 'ਚ ਸਾਂਝਾ ਹੋ ਗਿਆ, ਪਟਿਆਲਾ ਉਸਤਾਦ ਇਸਲਾਮਾਬਾਦ ਤੋਂ ਤੇ ਪ੍ਰਭ ਵੀਰ ਕੋਟ ਖਾਲਸਾ ਤੋਂ, ਤੇ ਉਹਨਾਂ ਦੋਵਾਂ ਨੂੰ ਸ਼ੀਲਡਾਂ ਤੇ ਨਾਲ ਨਾਮ ਅੱਧਾ ਅੱਧਾ ਕਰ ਦਿੱਤਾ ਜੀ।
ਠੀਕ ਹੋ ਗਿਆ ਜੀ। ਹਾਂਜੀ, ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਆਓ ਜੀ ਪ੍ਰਭ ਵੀਰ ਜੀ,
ਪ੍ਰਭ ਵੀਰ ਜੀ ਤੇ ਨਾਲ ਉਹ ਪਟਿਆਲਾ ਉਸਤਾਦ ਜੀ
ਪਟਿਆਲ ਉਸਤਾਦ ਜੀ ਹੁਣੀ, ਆਓ ਆਪਣਾ ਹਿੱਟ ਦਾ ਨਾਮ ਲਓ ਜੀ। ਆ ਲੋ ਜੀ ਪ੍ਰਭ ਵੀਰ ਜੀ ਹੁਣੀ।
ਫੜਾ ਦੇਣਾ।
ਲਓ ਜੀ, ਅੱਧਾ ਅੱਧਾ ਹਾਫ ਹਾਫ ਨਾਮ, ਜਿੱਦਾਂ ਇੱਕੀ ਸੌ ਹੀ ਤੇ ਹਾਫ ਹਾਫ ਨਾਮ ਕਰਤਾ ਜੇ। ਤੇ ਪ੍ਰਭ ਵੀਰ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਤੇ
ਕਹਿ ਦਿਓ ਪਟਿਆਲਾ ਜੀ।
ਆਪਣੇ ਪਟਿਆਲਾ ਉਸਤਾਦ ਜੀ ਉਹਨਾਂ ਦਾ ਨਾਂ
ਪਟਿਆਲ ਉਸਤਾਦ ਜੀ ਹੁਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਇਕੱਠਾ ਹੀ ਹਿੱਟ ਵਾਲਾ ਬੱਚਾ ਬੈਠਾ, ਕਬੂਤਰ ਬੈਠਾ, ਇਹ ਬਹਾਦਰ ਕਬੂਤਰ। ਚਾਰ ਵੱਜ ਗਏ ਤੇ ਤਰਵੰਜਾ ਮਿੰਟ ਤੇ ਬੈਠੇ ਜੀ।
ਮਿਸਤਰੀ ਨੂੰ ਦੇ
ਆ ਲੋ ਜੀ, ਪਟਿਆਲ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਹਾਂਜੀ ਉਸਤਾਦ ਜੀ, ਡਬਲ ਮੋਰ।
ਉਹ ਡਬਲ ਮੋਹਰ ਬਾਅਦ ਦਿੰਦੇ ਆ, ਪਹਿਲਾਂ ਮਿਸਤਰੀ ਸਾਹਿਬ ਆ ਗਏ ਆਪਣੇ।
ਲੋ ਜੀ, ਮਿਸਤਰੀ ਸਾਹਿਬ ਆ ਗਏ ਨੇ ਆਪਣੇ, ਠੀਕ ਹੈ ਜੀ, ਉਹਨਾਂ ਦਾ ਚੌਥਾ ਨਾਮ ਇਹ ਆ ਗਏ ਨੇ ਮਿਸਤਰੀ ਸਾਹਿਬ ਹੁਣੀ।
ਚੌਥਾ ਪ੍ਰਾਈਜ਼ ਆਇਆ
ਆ ਲੋ ਜੀ ਚੌਥਾ ਨਾਮ।
ਮਿਲਿਆ ਪ੍ਰਾਈਜ਼ ਆ ਫੜਾ ਦੇ ਇੱਧਰ, ਫੜਾ ਦੇ,
ਆ ਲੋ ਜੀ,
ਆ ਫੜਾ ਦੇ।
ਆ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਮਿਸਤਰੀ ਸਾਹਿਬ ਹੁਣਾਂ ਨੂੰ ਤੇ ਮਿਸਤਰੀ ਸਾਹਿਬ ਹੁਣਾਂ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਹਾਂਜੀ ਉਸਤਾਦ ਜੀ, ਡਬਲ ਮੋਰ। ਹਾਂਜੀ ਹਾਂਜੀ, ਡਬਲ ਮੋਰ।
ਡਬਲ ਮੋਹਰ ਦਾ ਨਾਮ ਆਇਆ ਜੇ ਆਪਣੇ ਪ੍ਰਭ ਵੀਰ ਕੋਟ ਖਾਲਸਾ ਤੋਂ,
ਲੋ ਜੀ, ਡਬਲ ਵੀਰ ਵੀ ਪ੍ਰਭ ਵੀਰ ਕੋਟ ਖਾਲਸਾ,
ਚਾਰ ਹਜ਼ਾਰ ਰੁਪਈਆ ਦਾ ਨਾਮ ਜੇ।
ਚਾਰ ਹਜ਼ਾਰ ਰੁਪਇਆ ਤੇ ਨਾਲ ਸ਼ੀਲਡ। ਆ ਲੋ ਜੀ, ਪ੍ਰਭ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਕਿੱਥੇ ਆ ਪ੍ਰਭ?
ਆ ਜੇਠ 'ਚ ਵੀ ਮੇਲਾ ਲੁੱਟ ਗਿਆ ਤੇ ਅੱਸੂ ਵੀ ਮੇਲਾ ਲੁੱਟ ਗਿਆ ਇਹ ਪ੍ਰਭ ਵੀਰ। ਬਹੁਤ ਬਹੁਤ ਮੁਬਾਰਕਾਂ ਹੋਣ ਭਰਾ ਵੀਰੇ।
ਤੇ ਰੁਕ ਜਾਓ, ਤੁਹਾਡਾ ਮੇਰੇ ਖਿਆਲ ਤੀਜਾ ਨਾਮ। ਇਹ ਜਿਹੜਾ ਤੀਸਰਾ ਨਾਮ ਹੈ, ਇਹ ਵੀ ਆਪਣੇ ਪ੍ਰਭ ਵੀਰ ਕੋਟ ਖਾਲਸਾ ਤੋਂ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੀਜਾ ਨਾਮ ਤੇ ਡਬਲ ਮੋਹਰ ਦਾ ਵੀ ਨਾਮ ਇਹਨਾਂ ਦਾ ਸੀ। ਡਬਲ ਡਬਲ ਮੁਬਾਰਕਾਂ।
ਆ ਲੋ ਜੀ, ਹਿੱਟ ਵੀ, ਡਬਲ ਮੋਹਰ ਵੀ ਤੇ ਤੀਜਾ ਨਾਮ ਵੀ।
ਹਾਂ,
ਤੀਜਾ ਨਾਮ ਕਿੰਨਾ ਵਾ ਭਾਜੀ?
ਤੀਜਾ ਨਾਮ ਤਿੰਨ ਹਜ਼ਾਰ ਰੁਪਈਆ।
ਤਿੰਨ ਹਜ਼ਾਰ ਰੁਪਇਆ, ਠੀਕ ਹੋ ਗਿਆ ਜੀ। ਬਹੁਤ ਬਹੁਤ ਮੁਬਾਰਕਾਂ ਜੀ ਪ੍ਰਭ ਵੀਰ ਨੂੰ ਤੇ ਪ੍ਰਭ ਵੀਰ ਹੋਣਾ ਦੀ ਸਾਰੀ ਪਾਰਟੀ ਨੂੰ।
ਤੈਨੂੰ ਮੁਬਾਰਕਾਂ।
ਹਾਂਜੀ ਉਸਤਾਦ ਜੀ, ਸੈਕਿੰਡ ਇਨਾਮ।
ਸੈਕੰਡ ਪ੍ਰਾਈਜ਼ ਆਇਆ ਹੈ ਆਪਣਾ ਕਾਲੀ ਦਰਜੀ ਗੁਰੂ ਨਾਨਕਪੁਰੇ ਤੋਂ।
ਲੋ ਜੀ, ਕਾਲੇ ਵੀਰ ਜੀ ਦਰਜੀ ਹੁਣੀ ਗੁਰੂ ਨਾਨਕ ਗੁਰੂ ਨਾਨਕਪੁਰੇ ਤੋਂ।
ਕਾਲੀ ਦਰਜੀ ਗੁਰੂ ਨਾਨਕਪੁਰੇ ਤੋਂ। ਲਓ ਜੀ, ਆ ਫੜੋ।
ਆ ਲੋ ਜੀ, ਕਾਲੇ ਉਸਤਾਦ ਜੀ ਦਰਜੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਦੂਸਰੇ ਇਨਾਮ ਦੀਆਂ। ਤੇ ਨਗਦ ਰਾਸ਼ੀ ਕਿੰਨੀ ਆ ਉਸਤਾਦ ਜੀ ਨਾਲ?
ਨਗਦ ਰਾਸ਼ੀ ਛੇ ਹਜ਼ਾਰ ਰੁਪਈਆ ਜੀ।
ਛੇ ਹਜ਼ਾਰ ਰੁਪਇਆ, ਠੀਕ ਹੋ ਗਿਆ ਜੀ। ਲੋ ਜੀ ਉਸਤਾਦ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਹਾਂਜੀ ਲੱਕੀ ਉਸਤਾਦ ਜੀ, ਫਸਟ ਇਨਾਮ।
ਫਸਟ ਇਨਾਮ ਆਇਆ ਆਪਣਾ ਹੈਗਾ ਜੀ ਨੌ ਹਜ਼ਾਰ ਰੁਪਈਆ ਤੇ ਮਾਨ ਕੋਟ ਖਾਲਸਾ।
ਚੜ੍ਹਦੇ ਪੰਜਾਬ ਗਰੁੱਪ ਅੰਮ੍ਰਿਤਸਰ ਵਾਲੀ ਸ਼ੀਲਡ ਚੋਂ ਚੈਂਪੀਅਨ ਹੋਏ ਨੇ ਜੋ, ਉਹਨਾਂ ਦਾ ਕੀ ਨਾਮ ਆ?
ਹਾਂਜੀ, ਮਾਨਵੀਰ ਕੋਟ ਖਾਲਸਾ ਤੋਂ ਨੌ ਹਜ਼ਾਰ ਰੁਪਈਆ ਨਾਲ ਸ਼ੀਲਡ, ਉਹਨਾਂ ਦਾ ਪਹਿਲਾ ਇਨਾਮ ਜੀ।
ਮਾਨਵੀਰ ਕੋਟ ਖਾਲਸਾ ਤੋਂ। ਆ ਲੋ ਜੀ, ਮਾਨਵੀਰ ਕੋਟ ਖਾਲਸਾ ਵਾਲਿਆਂ ਦਾ ਬਹੁਤ ਬਹੁਤ ਮੁਬਾਰਕਾਂ ਜੀ।
ਪਾਰਟੀ ਬੋਵੀ ਉਸਤਾਦ ਵੱਲ ਸੂਰ ਮੰਡੀ ਵਾਲਿਆਂ ਦੇ।
ਪਾਰਟੀ ਬੋਵੀ ਉਸਤਾਦ ਜੀ ਸੂਰ ਮੰਡੀ ਵਾਲੇ। ਇੱਥੇ ਨਗਦ ਰਾਸ਼ੀ ਉਸਤਾਦ ਜੀ ਨਾਲ ਇਹਦੇ ਨੌ ਹਜ਼ਾਰ ਰੁਪਿਆ।
ਨੌ ਹਜ਼ਾਰ ਰੁਪਈਆ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਆ ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ ਤਾਂ।
ਬਾਕੀ ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ, ਉਹਨਾਂ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਗਰੁੱਪ ਵੱਲੋਂ, ਸਾਡੀ ਟੀਮ ਵੱਲੋਂ ਤੇ ਸਾਰਿਆਂ ਸਾਡੀ ਪਾਰਟੀ ਵੱਲੋਂ, ਚੜ੍ਹਦਾ ਪੰਜਾਬ ਗਰੁੱਪ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਾਡੀ ਪਾਰਟੀ ਵੱਲੋਂ।
ਦੱਸੋ ਜੀ ਬਾਬਾ ਜੀ।
ਕਰੋ ਗੱਲ ਬਸ।
ਬਹੁਤ ਬਹੁਤ ਮਹਾਰਾਜ ਸਾਡੀ ਮੁਬਾਰਕਾਂ। ਅੱਗੋਂ ਦੋ ਹਜ਼ਾਰ ਛੱਬੀ ਦੀ ਮਹਾਰਾਜ ਫਿਰ ਸਾਰੇ ਵੀਰ ਤਿਆਰੀ ਕਰਨ ਤਾਂ ਕਿ ਬਹੁਤ ਚੰਗੇ ਇਨਾਮ ਦਿੱਤੇ ਜਾਣਗੇ। ਬਹੁਤ ਵਧੀਆ ਸ਼ੀਲਡ ਅਸੀਂ ਫੇਰ ਕਰਾਵਾਂਗੇ ਜੇਠ ਦੇ ਵਿੱਚ ਜੀ।
ਲਓ ਜੀ,
ਆ ਲੋ ਜੀ ਉਸਤਾਦ ਜੀ, ਇਲਾਕਾ ਵਾਈਜ਼ ਹੀ ਹੋਏਗੀ, ਇਹੋ ਇਲਾਕਾ ਰਹੇਗਾ?
ਇਲਾਕਾ ਵਾਈਜ਼, ਇਲਾਕਾ ਵਾਈਜ਼ ਜੀ,
ਹਾਂਜੀ, ਇਲਾਕਾ ਬਾਈ, ਇਲਾਕਾ ਬਾਈ
ਠੀਕ ਹੋ ਗਿਆ ਜੀ।
ਇਲਾਕਾ ਘੱਟ ਵੱਧ ਸਕਦਾ ਥੋੜਾ, ਬਾਕੀ ਇਲਾਕਾ ਵਾਈਜ਼ ਹੀ ਰਹਿ ਗਿਆ।
ਥੋੜਾ ਇਲਾਕਾ ਅੱਗੇ ਨਾਲੋਂ ਵਧਾਵਾਂਗੇ ਨਾਲ।
ਹਾਂਜੀ, ਠੀਕ ਹੋ ਗਿਆ, ਠੀਕ ਹੋ ਗਿਆ ਉਸਤਾਦ ਜੀ।
ਬਹੁਤ ਵਧੀਆ ਸ਼ੌਂਕ ਮਹਾਰਾਜ ਹੋਰ ਕਰਾਵਾਂਗੇ, ਮਹਾਰਾਜ ਚਾਹਵੇ ਸਾਰੇ ਵੀਰਾਂ ਦਾ ਸਹਿਯੋਗ ਮਿਲੇ, ਇਸ ਨੂੰ ਵੀ ਆਪਾਂ ਵਧੀਆ ਕਰਾਵਾਂਗੇ।
ਸ਼ੌਂਕ ਵਧੀਆ ਹੈ, ਬਿਨਾਂ ਕਿਸੇ ਡਿਸਪਿਊਟ ਤੋਂ।
ਲੋ ਜੀ, ਆਪਣੇ ਚੇਅਰਮੈਨ ਸਾਹਿਬ ਜੀ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ, ਜੋ ਕਿ
ਹਾਂਜੀ, ਚੇਅਰਮੈਨ ਸਾਹਿਬ ਚੱਲ ਵੀਰੇ ਤੂੰ ਬੋਲ।
ਅਸੀਂ ਬੋਲ ਦਿੰਦੇ ਆ।
ਆ ਜਾ ਜੀ।
ਅਸੀਂ ਆਪਣੇ ਵੀਰ ਦਾ ਮਾਣ ਸਤਿਕਾਰ ਕਰਦੇ ਪਏ ਆ, ਜਸਜੀਤ ਸਿੰਘ ਦਾ, ਪੱਤਰਕਾਰ ਵੀਰ ਦਾ, ਜੇਡੀਐਸ ਦਾ ਮਾਣ ਸਤਿਕਾਰ ਕਰਦੇ ਪਏ ਆ, ਵੇਖੋ ਜੀ।
ਜਸਦੀਪ ਜੋਧੀ ਜੇਡੀਐਸ।
ਚੜ੍ਹਦੇ ਪੰਜਾਬ ਗਰੁੱਪ ਵੱਲੋਂ ਜੀ, ਸਾਰੀ ਪਾਰਟੀ ਵੱਲੋਂ ਸਾਡਾ ਸਨਮਾਨ ਇਹਨਾਂ ਕਰ ਰਹੇ ਜੀ ਸਾਹਿਬ।
ਧੰਨਵਾਦ ਜੀ, ਧੰਨਵਾਦ ਸਾਰਿਆਂ ਦਾ ਜੀ।
ਬੋਲੋ।
ਠੀਕ ਹੈ ਜੀ, ਆਪਾਂ ਅੱਗੇ ਵੀ ਕਿਹਾ ਵਾ, ਜਿੱਦਾਂ ਹੀ ਉਸਤਾਦ ਜੀ ਹੁਣੀ ਬੁਲਾਉਂਦੇ ਨੇ, ਆਪਣਾ ਬਹੁਤ ਪ੍ਰੇਮ ਪਿਆਰ ਆ। ਹੋਰ ਵੀ ਮੀਡੀਆ ਪਰਸਨ ਨੇ ਆਪਣੇ ਭਰਾ, ਠੀਕ ਹੈ ਜੀ, ਜਿੱਧਰ ਜਿੱਧਰ ਪ੍ਰੇਮ ਪਿਆਰ ਆ, ਉਧਰ ਉਧਰੋਂ ਬੁਲਾਵਾ ਆਉਂਦਾ ਵਾ ਜੀ। ਸਾਰਿਆਂ ਵੱਲੋਂ ਤੇ ਸਾਰਿਆਂ ਵੱਲ ਪਹੁੰਚੀਦਾ ਵਾ ਜੀ। ਠੀਕ ਹੈ ਜੀ, ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।